ਖਾਣੀ ਨਹੀਂ, ਰੋਟੀ ਨਹੀਂ ਖਾਣੀ, ਕੱਲੀ ਖੱਲੀ ਵਾਲੀ ਰੋਟੀ ਵੀ ਮੈਂ ਨਹੀਂ ਖਾਣੀ, ਖੱਲੀ ਵਾਲੀ।
ਕੱਲੀ ਬੱਲੀ। ਸਹੀ ਸਹੀ ਸੋਹਣਾ ਸੋਹਣਾ ਬੋਲਿਆ ਕਰ, ਇੰਨਾ ਵਧੀਆ ਕੁਝ ਬੋਲਦੇ ਨਹੀਂ ਤੂੰ ਜਾਣ ਬੁੱਝ ਕੇ ਕੈਮਰੇ ਅੱਗੇ ਐ ਸਿੱਧਾ ਆ। ਵੇਖਿਓ, ਦੇਖੀ, ਓਏ ਹੋਏ, ਕਿਆ ਅੜੇ ਧੋ ਕੇ।
ਇਹ ਨੰਨੂ ਦੇ ਨਾਨਕਿਆਂ ਦੇ ਅੰਗੂਰ ਕਹਿ ਦੇ। ਨਹੀਂ,
ਤੇ ਨਾਨਕੇ, ਮੇਰੇ ਨਾਨਕੇ ਤੇ ਤੂਤੀਆਂ ਲੱਗਦੀਆਂ ਹੁੰਦੀਆਂ ਸੀ, ਤੂਤੀਆਂ।
ਅਮਰੂਦ ਵੀ ਸੀ ਆਪਣੇ ਪਾਪੇ ਕੋਲ, ਪਤਾ ਹੈਗਾ ਸੀ।
ਹਾਂ, ਅਮਰੂਦ ਮੈਨੂੰ ਯਾਦ ਨਹੀਂ ਹੈਗਾ। ਓਏ ਹੋਏ ਹੋਏ, ਸ਼ਹਿਜ਼ਾਦੀਆਂ ਵਾਲੇ ਸ਼ੌਂਕ, ਓਏ ਹੋਏ। ਲਿਆ ਨਾ ਵੀ ਜੇ ਜਾਣਾ ਹੈ,
ਬਾਬਾ ਜੀ,
ਜੇ ਮੈਂ ਠਾਣ ਲਿਆ ਤੇ ਫੇਰ ਮੈਂ ਸਾਈਕਲ ਤੇ ਵੀ ਚੱਲ ਜਾਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਮੈਂ ਨਾ ਵੀ ਦੋ ਵੀਡੀਓ ਬਣਾਈਆਂ ਸੀਗੀਆਂ, ਮੈਨੂੰ ਪਤਾ ਨਹੀਂ ਲੱਗਿਆ ਮੈਂ ਐਡਿਟ ਕਰਨੀਆਂ ਸੀ ਉਹ, ਤੇ ਉਹਨਾਂ ਨੂੰ ਮੈਂ ਐਡ ਕਰਨਾ ਭੁੱਲ ਗਿਆ। ਤੇ ਹੁਣ ਫਟਾਫਟ ਤੁਸੀਂ ਇਹ ਦੋ ਵੀਡੀਓ ਦੇਖ ਕੇ ਆਓ। ਇਹ ਆਪਣੇ ਫੈਨ ਨੇ ਪੱਕੇ ਆਪਣੇ, ਯਾਨੀ ਕਿ ਇਹ ਵਲੌਗ ਦੇਖਦੇ ਦੇਖਦੇ ਨੇ, ਠੀਕ ਹੈ। ਤੇ ਉਹਨਾਂ ਦੀ ਮੈਂ ਵੀਡੀਓ ਪਾਉਣ ਲੱਗਾ ਤੇ ਤੁਸੀਂ ਦੇਖ ਕੇ ਤੇ ਫਿਰ ਆਓ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਆਏ ਹੋਏ ਹਾਂ ਆਪਣੇ ਪਿੰਡ ਤੇ ਇਹ ਸਾਡਾ ਬੈਠਾ subscriber, ਦੋ subscriber ਬੈਠੇ ਸਾਹਮਣੇ ਸਾਡੇ। ਹਾਂ ਵੀ ਸ਼ੇਰੂ, ਤੇ ਤੇਰਾ ਨਾਂ ਕੀ ਹੋਏ ਕਾਕੇ?
ਮੇਰਾ ਯੁਵਰਾਜ ਸਿੰਘ।
ਤੇ ਗੁੜੀਆ ਦਾ?
ਮੇਰਾ ਪਾਲਾ।
ਪਲਕ। ਪਲਕ ਤੇ ਯੁਵਰਾਜ ਸਿੰਘ। ਤੇ ਇਹਨਾਂ ਕੋ ਆਪਾਂ ਬੈਠੇ ਹੋਏ ਆ ਤੇ ਹੁਣ ਆਪਾਂ ਰੋਟੀ ਰੋਟੀ ਖਾਣੀ ਹੈ, ਠੀਕ ਹੈ। ਸਵੇਰ ਦੇ ਆਏ ਹੋਏ ਆ ਤੇ ਇੱਧਰ ਵਲੌਗ ਚੱਲ ਰਿਹਾ, ਦੇਖੋ ਪੱਕੇ ਵਲੌਗ, ਇਹ ਆਪਣੇ ਪੱਕੇ subscriber ਨੇ ਇਹ। ਹੈਂ, ਰੋਜ਼ ਵੇਖਦੇ ਵਲੌਗ?
ਹਾਂਜੀ।
ਵੈਰੀ ਗੁੱਡ, ਸ਼ਾਬਾਸ਼। ਤੇ ਇੱਧਰ ਆਪਾਂ ਬਦਾਮ ਖਾ ਰਹੇ ਆ, ਛਿੱਲ ਕੇ, ਛਿੱਲ ਛਿੱਲ ਕੇ ਖਾ ਰਹੇ ਆ। ਦੇਖੋ ਭਿਓਏ ਹੋਏ ਨੇ ਪਾਣੀ 'ਚ। ਤੇ ਹੁਣ ਆਪਾਂ ਰੋਟੀ ਖਾਣੀ ਹੈ ਬਸ, ਨਾਸ਼ਤਾ ਕਰਕੇ ਤੇ ਫਿਰ ਆਪਾਂ ਨਿਕਲਣਾ। Manmoji vlogger ਸਾਹਮਣੇ ਆ ਰਹੇ ਨੇ ਤੇ ਇਹ ਵੇਖਦੇ ਪਈ ਜਵਾਕ।
Manmoji vlogger ਪੱਕੇ।
ਹਾਂ, ਤੇ ਸਵੇਰ ਦੇ ਲਗਭਗ ਵੱਜੇ ਨੇ 11, ਨਹੀਂ ਸਵੇਰ ਦੇ ਹੀ ਕਹਿ ਸਕਦੇ ਹਾਂ, ਹਾਲੇ ਦੁਪਹਿਰ ਤਾਂ 12 ਵਜੇ ਤੋਂ ਬਾਅਦ ਹੁੰਦੀ ਨਾ।
ਦੁਪਹਿਰ ਦੇ। ਦੁਪਹਿਰ 12 ਵਜੇ ਤੋਂ ਬਾਅਦ।
ਇਹ 11 ਵਜੇ ਨੇ ਜੀ, ਠੀਕ ਹੈ ਜੀ।
ਫੇਰ ਕਿਆ ਫੇਰ ਹੋਇਆ? ਫੇਰ ਪਤਾ ਕੀ ਹੋਇਆ?
ਹਾਂ,
ਫੇਰ ਹੋਇਆ, ਫੇਰ ਪਤਾ ਕੀ ਹੋਇਆ? ਫੇਰ ਸੌ ਗਿਆ ਭੇਜਾ, ਕਹਿੰਦਾ ਉੱਥੇ ਰੱਖ ਲੈ ਟੈਚੀ, ਕਹਿੰਦਾ ਇੱਥੇ ਪਿਆ ਰਹਿਣ ਦੇ, ਕਹਿੰਦਾ ਉੱਥੇ ਰੱਖ ਲੈ, ਕਹਿੰਦਾ ਇੱਥੇ ਪਿਆ, ਕਹਿੰਦਾ ਚੱਲ ਇੱਥੇ ਰੱਖ ਲੈਣਾ। ਫੇਰ ਪਤਾ ਰਾਜਮਨ ਕਹਿੰਦੇ ਰੋਟੀ ਖਾਣੀ ਨਹੀਂ, ਰੋਟੀ ਨਹੀਂ ਖਾਣੀ, ਕੱਲੀ ਖੱਲੀ ਵਾਲੀ ਰੋਟੀ ਵੀ ਮੈਂ ਨਹੀਂ ਖਾਣੀ, ਖੱਲੀ ਵਾਲੀ।
ਕੱਲੀ ਬੱਲੀ। ਲੈ ਨਾ, ਮੁੰਡਾ ਬਹੁਤ ਸਾਰੀਆਂ ਗੱਲਾਂ ਸੁਣਾ ਰਿਹਾ, ਮੈਂ ਰਿਕਾਰਡ ਲੇਟ ਕਰਨੀਆਂ ਸ਼ੁਰੂ ਕੀਤੀਆਂ। ਤੇ ਇਧਰ ਹੁਣ ਆਪਾਂ ਨਾਸ਼ਤਾ ਕਰ ਰਹੇ ਹਾਂ ਸਵੇਰ ਦਾ।
ਤੂੰ ਨਹਾ ਲੈ, ਚੱਲੀਏ ਫਿਰ।
ਹਾਂਜੀ, ਤੇ ਹੁਣ ਤੁਸੀਂ ਵੇਖਿਆ ਵਲੌਗ, ਤੇ ਉਸ ਤੋਂ ਬਾਅਦ ਅਸੀਂ ਘਰ ਆ ਗਏ ਸੀ। ਉਸ ਤੋਂ ਬਾਅਦ ਥੱਕ ਗਏ ਤੇ ਫਿਰ ਵਲੌਗ ਕੰਟੀਨਿਊ ਕਰ ਹੀ ਨਹੀਂ ਪਾਏ, ਹਨਾ? ਤੇ ਤਾਂ ਕਰਕੇ ਦੋ ਵੀਡੀਓ ਰਹਿ ਗਈਆਂ ਸੀ। ਤੇ ਹੁਣ ਖਾਸ ਗੱਲ ਇਹ ਆ ਵੀ ਅੱਜ ਸੀਗਾ ਮੇਰਾ ਜਨਮ ਦਿਨ, ਬਟ ਜਨਮ ਦਿਨ ਆਪਾਂ ਸੈਲੀਬ੍ਰੇਟ ਨਹੀਂ ਕੀਤਾ। ਤੁਸੀਂ ਪਿਛਲੀਆਂ ਦੋ ਵੀਡੀਓ ਜਾ ਕੇ ਦੇਖ ਲਓ ਕੋਈ ਕਾਰਨ ਕੀ ਸੀ, ਆਪਾਂ ਮਤਲਬ ਕਿਉਂ ਨਹੀਂ ਸੈਲੀਬ੍ਰੇਟ ਕੀਤਾ, ਹੈਨਾ? ਤੇ ਫਿਲਹਾਲ ਹੁਣ ਨੰਨੂ ਸਾਡਾ ਲੱਗਾ ਹੋਇਆ ਸ਼ਰਾਰਤਾਂ ਕਰਨ ਤੇ ਮਨਪ੍ਰੀਤ ਹੁਣਾਂ ਨੇ ਸਵੇਰੇ ਜਾਣਾ ਭੋਗ ਤੇ, ਹੈਨਾ?
ਮੈਂ ਵੀ ਜਾਊਂਗਾ।
ਭੋਗ ਤੇ ਜਾਣਾ।
ਕਿਹੜੇ ਭੋਗ ਤੇ?
ਤੇ ਇਹ ਚ ਖੁਸ਼ ਹੋਣ ਵਾਲੀ ਕਿਹੜੀ ਗੱਲ ਏ?
ਉਹਨੂੰ ਕੀ ਪਤਾ ਹੈ?
ਕਿਹੜੇ
ਨਾਨੀ ਕੋਲ ਜਾਣਾ।
ਇੰਨੀ ਖੁਸ਼ ਹੋਣ ਵਾਲੀ ਤੇ ਗੱਲ ਹੀ ਕੋਈ ਨਹੀਂ ਸੀ।
ਉੱਥੇ ਰਹਿਣਾ ਸੀ?
ਪਤਾ ਨਹੀਂ ਨਾ।
ਹੈਂ ਬੇਟਾ?
ਉੱਥੇ ਰਹਿਣਾ।
ਹੁਣ ਨਹੀਂ ਰਹਿਣਾ ਕਾਕੇ, ਆਪਾਂ ਹੁਣ ਅਗਲੇ ਮਹੀਨੇ ਰਵਾਂਗੇ।
ਹਾਂ,
ਹੂੰ ਹੂੰ ਮੈਨੂੰ ਤੇ ਬੜਾ, ਮੈਨੂੰ ਤੇ ਰਹਿਣਾ ਹੀ ਰਹਿਣਾ, ਰਹਿਣਾ ਹੀ ਰਹਿ।
ਲੋਕੀ ਤੇਰੀਆਂ ਸ਼ਿਕਾਇਤਾਂ ਕਰਦੇ ਨੇ ਬਹੁਤ, ਤੂੰ ਪੁੱਠਾ ਬੋਲਦੀ ਹੈ ਨਾ। ਸਹੀ ਸਹੀ ਸੋਹਣਾ ਸੋਹਣਾ ਬੋਲਿਆ ਕਰ, ਇੰਨਾ ਵਧੀਆ ਕੁਝ ਬੋਲਦੀ ਨਹੀਂ ਤੂੰ ਜਾਣ ਬੁੱਝ ਕੇ ਕੈਮਰੇ ਅੱਗੇ ਐ ਪੁੱਠੇ ਸਿੱਧਾ। ਆ ਦੇਖਿਓ, ਦੇਖਿਆ? ਉਦਾਂ ਨੋਰਮਲ ਰਹੇਗੀ, ਬਸ ਕੈਮਰੇ ਅੱਗੇ ਨਾ। ਆ ਦੇਖੋ, ਜਾਣ ਬੁੱਝ ਕੇ ਦੇਖੋ। ਬਿੰਦੀ ਦਿਖਾਈ, ਬਿੰਦੀ ਦਿਖਾ ਪਹਿਲਾਂ, ਬਿੰਦੀ ਦਿਖਾ। ਆ ਦੇਖੋ ਬਿੰਦੀ, ਦੇਖੋ ਕਿੰਨੀ ਸੋਹਣੀ ਲਾਈ ਹੋਈ ਹੈ, ਦੇਖਿਓ। ਗੰਦਾ ਜਿਹਾ ਬੱਚਾ।
ਕਹਿੰਦੀ ਆਈ ਲਾਈਨਰ ਲਾਣਾ, ਆਈ ਲਾਈਨਰ ਲਾਣਾ। ਫਿਰ ਉਹ
ਹਾਂ।
ਤੇਰੀ ਜੈ ਭੋਲੇ ਕੀ ਨਾਥ।
ਪੁੱਛਣ ਨਹੀਂ ਤੇ ਆਈ।
ਨਾ।
ਕਹਿੰਦੀ ਮਮਤਾ ਨੂੰ, ਕਹਿੰਦੀ ਮਮਤਾ ਭੂਆ ਮੇਰੇ ਆਈ ਲਾਈਨਰ ਲਾ ਦੇ।
ਤੇਰੀ ਭੋਲੇ ਕੀ ਜੈ।
ਮਮਤਾ ਕੋਲੋਂ ਕਦੀ ਮਹਿੰਦੀ ਲਵਾਏਗੀ, ਕਦੀ ਆਈਲਾਈਨਰ ਲਗਾਏ, ਕਦੀ ਆਈ ਸ਼ੈਡੋ ਲਾ ਦੇ ਮੇਰੇ, ਕਦੀ ਉਹਨੂੰ ਕੋਈ ਮੇਰੇ ਵਾਲ ਬਣਾ ਦੇ, ਹੈਨਾ?
ਤੇਰੀ ਤੇਰੀ ਵੈਸੀ ਤਾਂ ਨਹੀਂ, ਸੌਰੀ ਸੌਰੀ
ਦੇਖੀ।
ਸੌਰੀ।
ਤੇ ਹੁਣ ਅਚਾਨਕ ਟਾਈਮ ਹੋ ਗਿਆ ਖਾਣੇ ਦਾ ਤੇ ਮਨਪ੍ਰੀਤ ਖਾਣਾ ਲੈ ਕੇ ਆਈ ਸੀ। ਤੇ ਆਹ ਦੇਖੋ ਕਿੱਦਾਂ ਦਾ ਵੀਡੀਓ ਦੇਖੀ ਮਨਪ੍ਰੀਤ, ਕਿੱਦਾਂ ਦਿਖ ਰਿਹਾ ਇੱਧਰ ਦੇਖੀ, ਦਾਲ ਕਿੱਦਾਂ ਦਿਖ ਰਹੀ ਹੈ, ਦੇਖੀ ਵੀਡੀਓ 'ਚ।
ਅੱਜ ਫੇਰ ਦਾਲ ਚੌਲ। ਹਾਂ, ਤੇਲ ਕਰਕੇ।
ਇਹ ਕੀ? ਅੱਛਾ, ਤੇਲ ਕਰਕੇ ਹੈ।
ਯਾਰ, ਜਦੋਂ ਪਿਛਲੀ ਵਾਰ ਤੁਸੀਂ ਬਣਾਈ ਸੀ ਉਦੋਂ ਵੀ ਦਾਲ ਚੌਲ ਸੀ।
ਆਹ ਉਦੋਂ ਵੀਡੀਓ ਬਣਾਈ ਦਾਲ ਚੌਲ ਹੀ ਸੀਗੇ, ਸਹੀ ਗੱਲ ਹੈ,
ਬਟ ਇਹ ਅਗਲੇ ਦਿਨ ਦੀ ਹੈ, ਉਸ ਤੋਂ ਅਗਲੇ ਦਿਨ ਦੀ ਹੈ।
ਸਹੀ ਗੱਲ ਹੈ।
The next day.
ਹੁਣ ਅਗਲਾ ਦਿਨ ਤੇ ਕੱਲ ਵੀ ਸਾਡਾ ਵਲੌਗ ਕੰਟੀਨਿਊ ਅਸੀਂ ਨਹੀਂ ਕਰ ਪਾਏ ਤੇ ਹੁਣ ਮੈਂ ਸੋਚਿਆ ਵੀ ਹੁਣ ਆਪਾਂ ਕੰਟੀਨਿਊ ਕਰ ਲੈਂਦੇ ਆ, ਹੈਨਾ? ਤੇ ਅੱਜ ਦੇ ਹਾਲਾਤ ਵੀ ਇਦਾਂ ਦੇ ਵੀ ਅੱਜ ਦੇ ਹਾਲਾਤ ਵਿਗੜੇ ਹੋਏ ਨੇ ਥੋੜੇ ਜਿਹੇ। ਗੱਲ ਏਦਾਂ ਵੀ ਅੱਜ ਦਾ ਇੱਕ ਤਾਂ ਸੀਗਾ ਮੁੰਡੇ ਦਾ ਭੋਗ, ਰਵੀ ਦਾ, ਜਿਹਦਾ ਐਕਸੀਡੈਂਟ ਹੋ ਗਿਆ ਸੀ, ਹੈਨਾ? ਤੇ ਉਹਦਾ ਭੋਗ ਸੀ ਅੱਜ, ਸਾਰੇ ਜਣੇ ਉੱਥੇ ਗਏ ਸੀ। ਤੇ ਇਹ ਸਾਡੀ ਸਾਹਿਬਜ਼ਾਦੀ ਆਹ ਦੇਖੋ, ਆਂਦੇ ਹੀ ਕਲੇ ਦਾ ਪਾ ਕੇ ਖਲਾਰਾ ਬੈਠੀ ਹੋਈ, ਕਲੇ ਚਾਹੀਦੀ ਹੈ।
ਇਹ ਤੇ ਉੱਥੋਂ ਹੀ ਨਹੀਂ ਆਂਦੀ ਪਈ। ਅੱਜ ਤੇ ਕਹਿੰਦੀ ਮੈਂ ਨਾਨਕੇ ਹੀ ਰਹਿਣਾ, ਮੈਂ ਤੇ ਇੱਥੇ ਹੀ ਰਹਿਣਾ, ਮੈਨੂੰ ਤੇ ਇੱਥੇ ਹੀ ਛੱਡ ਕੇ ਜਾਓ, ਮੈਂ ਤੇ ਉੱਥੇ ਹੀ ਰਵਾਂਗੀ ਆਪਣੇ।
ਅੱਛਾ, ਤੇ ਛੱਡ ਆਉਣਾ ਸੀਗਾ। ਅੱਛਾ,
ਤੇ ਮਸਾਂ ਲੈ ਕੇ ਆਏ ਡਾਂਟ ਕੇ, ਕਹਿੰਦੀ ਮੈਂ ਨੀ ਜਾਣਾ। ਡੈਡੀ ਨੇ ਡਾਂਟਿਆ ਕਿੰਨਾ, ਫੇਰ ਤਾਂ ਆਈ ਹੈ।
ਫੇਰ ਤੇ ਮਨਪ੍ਰੀਤ ਦਾ ਵੀ ਮਨ ਕਰ ਰਿਹਾ ਰਹਿਣ ਦਾ, ਰਹਿ ਜਾਣਾ ਸੀਗਾ।
ਤਾਂ ਆਈ ਹੈ ਫਿਰ। ਇਹਦਾ ਵੀ ਕਰਦਾ ਸੀ ਫਿਰ। ਪਰ ਮੌਕਾ ਐਵੇਂ ਦਾ ਸੀ, ਆਏ ਸਾਰੇ ਹੋਏ ਸੀ, ਭੂਆ ਦੀਆਂ ਕੁੜੀਆਂ ਕੀ ਭੂਆ ਕੀਆਂ ਸਾਰੀਆਂ ਮਿਲੀਆਂ।
ਅੱਛਾ, ਵਿੱਚ ਫੋਨ ਚਲਾ ਲੈਂਦੀ ਹੈ, ਫਿਰ ਬੰਦ ਕਰਨੀ ਪੈਂਦੀ ਰਿਕਾਰਡਿੰਗ।
ਮੈਂ ਕਿਹਾ ਸਹਿਜੂ ਦਾ ਸੂਟ ਸੀ।
ਹਾਂ।
ਇਹਦੇ ਮਾਮੇ ਦੀ ਕੁੜੀ ਦਾ।
ਇਹ ਵਾਲਾ?
ਆਹੋ, ਤੇ ਉਹ ਧੱਕੇ ਨਾਲ ਪਵਾ ਹੀ ਛੋਟਾ ਜਿਹਾ ਸੀ।
ਅੱਛਾ।
ਮੈਂ ਹੀ ਕਹਿੰਦੀ ਪਾਣਾ।
ਸੋਹਣਾ ਲੱਗਦਾ ਹੈਗਾ, ਛੋਟਾ ਹੈ ਪਰ।
ਹਾਂ।
ਤੇ ਉਹਦਾ ਵੱਡਾ ਆ ਗਿਆ ਹੋਣਾ ਨਾ ਸਾਈਜ਼, ਤਾਂ
ਵੱਡਾ ਆ ਗਿਆ,
ਹਾਂ, ਉਹਦਾ ਵੱਡਾ।
ਕਰਕੇ ਹੈਨਾ।
ਹਾਂ, ਉਹਦੇ ਨਾਨਕੇ ਲੈ ਕੇ ਆਏ ਸੀ ਤੇ ਵੱਡਾ ਆ ਗਿਆ। ਇੱਕ ਤੇ ਮੌਕਾ ਏਦਾਂ ਦਾ ਸੀ, ਪਰ ਉੱਥੇ ਸਾਰੀਆਂ ਆਈਆਂ ਸੀ, ਮੇਰੀ ਭੂਆ ਦੀਆਂ ਕੁੜੀਆਂ, ਅਸੀਂ ਬੈਠੇ ਫਿਰ ਸਾਰੀਆਂ ਜਣੀਆਂ।
ਅੱਛਾ।
ਤੇ ਆਣਾ ਹੀ ਸੀ, ਭੋਗ ਸੀ ਤੇ ਫਿਰ ਮੁੰਡੇ ਭਤੀਜੇ ਦੇ।
ਪਰ ਮੌਕਾ ਐਵੇਂ ਦਾ ਹੁੰਦਾ ਨਾ ਇੱਕ, ਜਦੋਂ ਇਕੱਠੇ ਹੁੰਦੇ ਨੇ ਸਾਰੇ।
ਸਹੀ ਗੱਲ ਹੈ, ਇਕੱਠੇ ਵੀ ਏਦਾਂ ਦੇ ਮੌਕੇ ਜਾਂ ਤੇ ਵਿਆਹ ਸ਼ਾਦੀ ਹੋਵੇ
ਏਦਾਂ ਦੇ ਮੌਕੇ ਤੇ ਹੁੰਦੇ ਆ
ਜਾਂ ਕੋਈ ਵਿਆਹ ਤੇ ਹੁੰਦਾ ਬੰਦਾ, ਜਾਂ ਐਵੇਂ ਭੋਗ ਤੇ ਹੁੰਦਾ।
ਤਾਂ। ਸਹੀ ਗੱਲ ਆ। ਤੇ ਉਹ ਅੰਗੂਰ
ਅੰਗੂਰ ਵਿਖਾ ਦੇ ਲੈ। ਲਿਆਈ।
ਹਾਂ, ਲੈ ਕੇ ਆਈ।
ਬਣ ਗਏ ਨੇ? ਅੰਗੂਰ ਲੱਗ ਗਏ ਨੇ?
ਉਹ ਐ
ਲੈ ਕੇ ਆਈ ਮੈਂ।
ਬਣ ਗਏ ਨੇ?
ਬਣ ਗਏ,
ਇੱਕ ਮਿੰਟ ਵੇਖ ਤੇ ਸਹੀ,
ਪੱਕ ਗਏ ਨੇ?
ਪੱਕ ਗਏ ਨੇ।
ਬਣਾ ਅੰਗੂਰ।
ਮੀਂਹ ਪਿਆ ਸੀ ਉੱਥੇ?
ਮੀਂਹ ਦਾ ਤਾਂ ਪਤਾ ਨਹੀਂ, ਪਰ ਅੰਗੂਰ ਪੱਕ ਗਏ।
ਪਿਆ, ਮੀਂਹ ਤਾਂ ਪਿਆ।
ਮਿੱਠੇ ਅੰਗੂਰ, ਬੜੇ ਮਿੱਠੇ ਅੰਗੂਰ ਨੇ।
ਅੱਛਾ।
ਐਨੇ ਐਨੀ ਤੇਰੀ ਚਾਚੀ ਵੀ ਲਿਆਈ ਏ, ਐਨੇ ਅਸੀਂ ਤੋੜ ਕੇ ਲਿਆਏ, ਮਿੱਠੇ ਪਏ ਨੇ ਖੰਡ ਵਰਗੇ।
ਆਹੋ, ਤੇ ਅਸੀਂ ਜਦੋਂ ਲਾਸਟ ਟਾਈਮ ਮੇਰੇ ਖਿਆਲ ਨਾਲ ਪਿਛਲੇ ਹਫਤੇ ਗਏ ਸੀ, ਉਦੋਂ ਥੋੜੇ ਥੋੜੇ ਯਾਨੀ ਕਿ ਪੱਕੇ ਸੀ।
ਤੂੰ ਵੀਡੀਓ ਨਹੀਂ ਉਹਦੀ ਬਣਾਈ ਸੀ ਵੀ?
ਬਣਾਈ ਨਹੀਂ ਸੀਗੀ। ਥੋੜੇ ਥੋੜੇ ਪੱਕੇ ਸੀ, ਪਰ ਮਤਲਬ ਥੋੜੇ ਥੋੜੇ ਖੱਟੇ ਸੀਗੇ, ਯਾਨੀ ਕਿ ਜ਼ਿਆਦਾ ਹੈਗੇ ਮਿੱਠੇ ਸੀ ਪਰ ਖੱਟੇ, ਥੋੜੇ ਥੋੜੇ ਖੱਟੇ ਸੀ। ਯਾਨੀ ਕਿ ਉਹੀ ਮਹੀਨਾ ਕੁ ਲੱਗ ਜਾਣਾ ਸੀ ਉਹਨੂੰ, ਮਹੀਨਾ ਕਹਿੰਦਾ 10 ਕੁ ਦਿਨ ਲੱਗ ਜਾਣੇ ਸੀ ਪੱਕਣ ਨੂੰ। ਤੇ ਹੁਣ ਮੇ ਵੀ ਸ਼ਾਇਦ ਪੱਕ ਜਾਣ, ਬਰਸਾਤ ਹੋ ਗਈ ਤੇ ਫਿਰ ਹੋਰ ਜ਼ਿਆਦਾ ਪੱਕ ਜਾਣ।
ਨਹੀਂ, ਹੁਣ ਤਾਂ ਖਤਮ ਹੋ ਜਾਣੇ ਨੇ, ਹੁਣ ਜਦੋਂ ਜਾਣਾ ਨਾ ਇਹਨਾਂ ਨੇ ਤੁਸੀਂ ਫਿਰ, ਹੁਣ ਤਾਂ ਖਤਮ ਹੋ ਗਏ।
ਹੈਂ? ਕਿਉਂ ਇੰਨੀ ਛੇਤੀ ਕਿਉਂ ਖਤਮ ਹੋ ਜਾਂਦੇ ਨੇ ਅੰਗੂਰ?
ਨਹੀਂ, ਹੁਣ ਉਹ ਜਿਹੜੇ ਗੁੱਛੇ ਲੱਗੇ ਨੇ, ਪੱਕ ਗਏ ਨੇ, ਲਾਹ ਹੀ ਲੈਣੇ ਨੇ ਇਹਨਾਂ ਨੇ ਹੁਣ।
ਅੱਛਾ, ਲਾਹ ਲੈਣੇ ਨੇ।
ਨਿਆਣੇ ਤੋੜਦੇ ਨੇ।
ਹਾਂ, ਤੋੜ ਜਾਂਦੇ ਨਿਆਣੇ, ਤੋੜ ਦੇਣਾ।
ਕਹਿੰਦੀ ਆਉਂਦੇ ਨੇ ਸਾਰੇ ਨਿਆਣੇ ਤੇ ਸਾਰੇ ਕਹਿੰਦੀ ਇਹਨਾਂ ਨੇ ਲੈ ਜਾਂਦੇ ਨੇ ਤੋੜ।
ਹੂੰ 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 ਹੂੰ
ਬੜਾ ਫਲ ਪਿਆ ਹੈ ਉਹਨਾਂ ਨੂੰ ਅੰਗੂਰਾਂ ਨੂੰ ਤਾਂ, ਬੜਾ ਹੀ ਫਲ ਪਿਆ, ਹਾਂ।
ਅੱਛਾ। ਆ ਗਏ ਜੀ, ਅੰਗੂਰ ਆ ਗਏ ਨੇ। ਉਹ ਬੱਲੇ, ਮੈਨੂੰ ਤਾਂ ਯਾਰ, ਚਲੋ ਪਾਓ ਪਾਣੀ 'ਚ।
ਹਾਂ। ਗੁੱਛੇ।
ਪਰ ਮੈਨੂੰ ਤਾਂ ਹਲੇ ਖੱਟੇ ਜਿਹੇ ਲੱਗ ਰਹੇ ਨੇ।
ਨਾ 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 ਮਨ ਸੰਨੀ ਗਿਆ।
ਖਾ ਕੇ ਦੇਖੋ।
ਠੰਡਾ ਠਾਰ ਪਾਣੀ ਬਰਫ਼ ਵਰਗਾ।
ਆਦਰ ਆਦਰ।
ਓਏ ਹੋਏ, ਕੀ ਬਾਤ!
ਇਹ ਨੰਨੂ ਦੇ ਨਾਨਕਿਆਂ ਦੇ ਅੰਗੂਰ ਕਹਿ ਦੇ, ਦੱਸ ਦੇ, ਨੰਨੂ ਦੇ ਨਾਨਕਿਆਂ ਦੇ ਅੰਗੂਰ ਨੇ ਇਹ।
ਖੜੇ ਧੋ ਕੇ।
ਮੇਰੇ ਨਾਨਕੇ ਵੀ ਲੱਗਦੇ ਸੀ, ਬੋਲਦੇ ਨੀ, ਉੱਥੇ ਵੀ ਵੇਲ ਹੁੰਦੀ ਸੀ।
ਓਏ ਹੋਏ ਹੋਏ।
ਨੰਨੂ ਦੇ ਨਾਨਕਿਆਂ ਦੇ ਅੰਗੂਰ।
ਅੱਛਾ।
ਐਵੇਂ ਨਾ। ਬੜੇ ਗੁੱਛੇ।
ਹਾਂ।
ਹਾਂ ਵੀ ਲਿਫਾਫਾ ਭਰਿਆ, ਚਾਚੀ ਤੇਰੀ ਵੀ ਲਿਆਈ।
ਤੇ ਠੰਡੇ ਹੋ ਲੈਂਦਾ ਥੋੜੇ ਜਿਹੇ ਵਿੱਚ, ਹੈਨਾ?
ਹਾਂ, ਰੋਟੀ।
ਪਾਣੀ ਠੰਡਾ ਨਾ, ਬਰਫ਼ ਵਾਲਾ।
ਮੇਰੇ ਨਾਨਕਿਆਂ ਦੇ ਵੀ ਸੀ ਅੰਗੂਰ, ਐਵੇਂ ਵੇਲ ਹੁੰਦੀ ਸੀ।
ਹੈਂ? ਹੁੰਦੇ ਸੀ, ਖਾਂਦੇ ਹੁੰਦੇ ਸੀ।
ਅਮਰੂਦ, ਜਾਮਣ ਬੜੇ।
ਉਹਨਾਂ ਨੂੰ ਦੇ ਦੇ।
ਐਵੇਂ ਹੀ।
ਆਹੋ, ਵੰਡ ਦਿਓ, ਕੋਈ ਨਹੀਂ, ਸਾਰੇ ਥੋੜੀ ਖਾ ਹੋਣੇ ਨੇ ਆਪਣੇ ਕੋਲੋਂ।
ਦੇ ਹਾਂ, ਦੇ ਦੋ।
ਉਹ ਟੱਪ ਵਾਲਾ ਲਾਇਓ।
ਹਾਂ।
ਸਾਡੇ ਨਾਨਕੇ, ਮੇਰੇ ਨਾਨਕੇ ਤੇ ਤੂਤੀਆਂ ਲੱਗਦੀਆਂ ਹੁੰਦੀਆਂ ਸੀ, ਤੂਤੀਆਂ।
ਅਮਰੂਦ ਵੀ ਸੀ ਆਪਣੇ ਪਾਪੇ ਨਾਲ ਦੇ, ਪਤਾ ਹੈ?
ਅਮਰੂਦ ਮੈਨੂੰ ਯਾਦ ਨਹੀਂ ਹੈਗਾ, ਪਰ ਤੂਤੀਆਂ ਤਾਂ ਮੇਰੇ ਹੁੰਦਿਆਂ ਵੀ ਸੀਗੀਆਂ।
ਹੈਗਾ ਸੀ ਪਹਿਲਾਂ।
ਕੱਚਾ ਕੋਠਾ ਸੀ ਹੈ ਨਾ ਸਾਹਮਣੇ।
ਅਮਰੂਦ ਜਦੋਂ ਨਵਾਂ ਘਰ ਬਣਾਇਆ ਸੀ ਨਾ, ਉਦੋਂ ਅਮਰੂਦ ਦਾ ਬੂਟਾ।
ਅੱਛਾ, ਮੇਰੇ ਸਾਹਮਣੇ ਦਾ ਉਹ ਸੀ, ਜਦੋਂ ਮੈਂ ਸੀ ਤਾਂ ਉਦੋਂ ਤੂਤੀਆਂ ਸੀ।
ਮੈंने ਕਹਾ
ਤੇ ਹੁਣ ਖਾ ਕੇ ਦੇਖਦਾ ਮੈਂ ਕਿੱਦਾਂ ਦਾ ਸਵਾਦ ਇਹਦਾ।
ਬਹੁਤ ਸਵਾਦ ਨੇ, ਬਹੁਤ ਮਿੱਠੇ ਨੇ।
ਪਹਿਲਾਂ ਪਹਿਲਾਂ ਖਟਾਸ ਜੀ ਆਂਦੀ ਹੈ, ਪਰ ਬਾਅਦ ਚ ਮਿੱਠੇ ਹੁੰਦੇ ਨੇ।
ਨਹੀਂ, ਮਿੱਠੇ।
ਆਹ, ਮੇਰੇ ਹਿਸਾਬ ਨਾਲ ਪਾਣੀ 'ਚ ਰੱਖੇ ਮਿੱਠੇ ਹੋ ਜਾਣੇ ਇਹ। ਥੋੜਾ ਟਾਈਮ ਰੱਖੀਏ ਆਪਾਂ। ਸਿਰਾ।
ਖਾਧਾ।
ਓਏ ਹੋਏ ਹੋਏ, ਸ਼ਹਿਜ਼ਾਦੀਆਂ ਵਾਲੇ ਸ਼ੌਂਕ। ਓਏ ਹੋਏ, ਉਹ ਤੁਹਾਡੀ ਨੂੰ।
ਆ ਧੋਏ ਖਾ ਲੈ।
ਇਹ ਗਰਮ ਕਿਉਂ ਖਾ ਰਹੇ? ਠੰਡੇ ਖਾਓ ਵੀ। ਆ ਦੇ ਇਹ ਲੈ ਚੱਕ, ਆ ਲੈ, ਆਏ ਹਾਏ, ਹੱਥ 'ਚ ਆ ਦੇ।
ਆ ਧੋਏ ਖਾ, ਧੋਏ ਹੋਏ। ਉਹ ਤੂੰ ਗੰਦੇ ਨੇ।
ਉਹ ਗੰਦੇ ਨੇ ਨਾ ਉਹ ਪੁੱਤ, ਗਰਮ ਨੇ ਉਹ, ਠੰਡੇ ਨੇ ਜੀ।
ਮੈਨੂੰ ਆ ਚਾਹੀਦਾ ਨਾ।
ਤੇ ਹੁਣ ਗੱਲ ਏਦਾਂ ਵੀ ਮੰਨੀ ਕੋਲੋਂ ਸਮਾਨ ਮੰਗਾਇਆ ਸੀ ਕੁਝ ਤੇ ਮੰਨੀ ਫਸ ਗਿਆ ਬਹੁਤ ਤਕੜੇ ਜਾਮ ਦੇ ਵਿੱਚ, ਤੇ ਹੁਣ ਸਾਨੂੰ ਜਾਣਾ ਪੈਣਾ, ਨਹੀਂ ਤੇ ਉਹ ਤਾਂ ਕਹਿੰਦਾ ਮੈਨੂੰ ਅੱਧਾ ਪੌਣਾ ਘੰਟਾ ਲੱਗ ਜਾਣਾ, ਜਦ ਦੁਕਾਨਾਂ ਬੰਦ ਹੋ ਜਾਣੀਆਂ। ਤੇ ਹੁਣ ਮੈਂ ਤੇ ਮਨਪ੍ਰੀਤ ਅਸੀਂ ਦੋਵੇਂ ਜਾ ਰਹੇ ਹਾਂ ਤੇ ਸਮਾਨ ਲੈ ਕੇ ਤੇ ਫਟਾਫਟ ਵਾਪਸ ਆਨੇ ਆ। ਠੀਕ ਹੈ ਜੀ। ਖੋਲੋ ਬੂਹਾ ਖੋਲੋ। ਹੈਲੋ ਹੈਲੋ ਹੈਲੋ, ਚੀਜੀ ਆ ਗਈ ਨੰਨੇ ਵਾਸਤੇ। ਕੀ ਆਇਆ ਹੈ? ਆਏ ਹੋਏ, क्या बात है! गुलाब का फूल, फूल गुलाब का, लाखों में हजारों में चेहरा जनाब का, फूल गुलाब का।
ਮਿਲੀ ਨਾ ਲਵਾਰਾ ਵਾਸਤੇ ਦਿੱਤਾ ਸੀ ਪਰ ਮੈਨੂੰ
ਤੇ ਹੁਣ ਅੱਧੀ ਰਾਤੀ ਅਸੀਂ ਆ ਸ਼ਾਪਿੰਗ ਕਰਕੇ ਆਏ, ਬੂੰਦੀ ਵੀ ਲੈ ਕੇ ਆਏ ਆ।
ਇਹ ਕੀ ਲਾਇਆ?
ਇਹ ਹੈਗੀ ਆ ਮਸਾਲੇ ਵਾਲੀ ਬੂੰਦੀ ਮਨਪ੍ਰੀਤ।
ਨਹੀਂ ਬਣੀ ਤਾਂ।
ਯਾਰ ਦੂਜੀ ਵਧੀਆ ਸੀ, ਓਦਾਂ ਵੀ ਖਾਣ ਚ ਟੇਸਟ।
ਉਹ ਨਹੀਂ ਨਹੀਂ ਯਾਰ, ਆ ਜ਼ਿਆਦਾ ਵਧੀਆ।
ਨਾ ਨਾ, ਇੱਕ ਮਿੰਟ ਪੁੱਤ, ਇਹ ਸਾਰਾ ਨਿਕਲ ਜਾਣਾ ਵਿੱਚੋਂ।
ਤੇ ਦਹੀਂ ਲੈ ਕੇ ਆਏ ਆ ਬਸ। ਹਾਂਜੀ, ਤੇ ਹੁਣ ਅਸੀਂ ਸਲਾਹ ਕਰ ਰਹੇ ਸੀ ਵੀ ਇਸ ਵੀਕਐਂਡ ਤੇ, ਇਸ ਸ਼ਨੀਵਾਰ ਐਤਵਾਰ ਵੀ ਅਸੀਂ ਜਾਈਏ ਘੁੰਮਣ ਫਿਰਨ। ਤੇ ਇੱਧਰ ਦੇਖੋ, ਹੁਣ ਰੁੱਸ ਕੇ ਪੈ ਗਈ ਹੈ ਮੈਨੂੰ।
ਕਹਿੰਦੇ ਕਿੱਧਰ ਵੀ ਨਹੀਂ ਜਾਣਾ।
ਮਾੜਾ ਜਿਹਾ ਡਾਂਟਿਆ ਬਸ, ਮਾੜਾ ਜਿਹਾ, ਹਲਕਾ ਜਿਹਾ। ਤੇ ਅਸੀਂ ਸਲਾਹ ਕਰ ਰਹੇ ਸੀ ਵੀ ਅਸੀਂ ਜਾਣਾ ਘੁੰਮਣ ਫਿਰਨ। ਪਹਿਲਾਂ ਤਾਂ ਸਲਾਹ ਕੀਤੀ ਵੀ ਮਕਲੋੜਗੰਜ ਚੱਲੀਏ, ਪਰ ਮਕਲੋੜਗੰਜ ਦੀ ਗੱਲ ਨਹੀਂ ਬਣੀ ਕਿਉਂਕਿ ਉੱਥੇ ਇੱਕ ਦਿਨ ਚ ਆਣਾ ਜਾਣਾ ਨਹੀਂ ਹੋ ਸਕਦਾ, ਘੱਟੋ ਘੱਟ 2-3 ਦਿਨ ਚਾਹੀਦੇ ਨੇ। ਤੇ ਇੱਧਰ ਮਨਪ੍ਰੀਤ ਖੁਸ਼ ਹੋ ਰਹੀ ਵੀ ਸਾਡਾ ਪਲਾਨ ਕੈਂਸਲ ਹੋ ਗਿਆ, ਕਿਉਂਕਿ ਅਸੀਂ ਜਾਣਾ ਸੀ ਮੁੰਡਿਆਂ ਮੁੰਡਿਆਂ ਨੇ, ਠੀਕ ਹੈ, ਮੰਨੀ, ਮੈਂ ਤੇ ਸੋਨੂ ਤੇ ਇਰਫਾਨ, ਅਸੀਂ ਮੋਟਰਸਾਈਕਲਾਂ ਤੇ ਜਾਣਾ ਸੀ।
ਮੰਨੀ ਨੂੰ ਕੰਮ ਪੈ ਜਾਣਾ ਸ਼ਨੀਵਾਰ।
ਹੈਂ,
ਮੰਨੀ ਨੂੰ ਕੰਮ ਪੈ ਜਾਣਾ ਸ਼ਨੀਵਾਰ, ਉਹਦੀ ਗੱਡੀ ਲੱਗ ਜਾਣੀ ਉੱਥੇ।
ਉਹ ਨਾ ਚੱਜ ਦਾ ਬੋਲ ਕੱਢੀ ਕਦੀ ਮੂੰਹ ਚੋਂ, ਤੇਰੇ ਨਾ ਮੂੰਹ ਚੋਂ ਕਦੀ ਬੋਲ ਆ ਗਿਆ ਕੋਈ ਚੱਜ ਦਾ। ਜਦੋਂ ਬੋਲਦੀ ਪੁੱਠਾ ਹੀ ਬੋਲਦੀ ਜਦੋਂ ਬੋਲਦੀ।
Familyvlog, Familyvlog ਡਿਸ਼ਾਂ ਮੈਂ ਤੋਂ ਬਣਵਾਉਣੀ ਹੈ।
ਤੇ ਅਸੀਂ ਸਲਾਹ ਕਰ ਰਹੇ ਸੀ ਵੀ ਮਕਲੋੜਗੰਜ ਜੀ, ਫਿਰ ਇਹ ਤਾਂ ਚਲੋ ਕੈਂਸਲ ਹੋ ਗਈ ਵੀ ਕਿਉਂਕਿ ਐਤਵਾਰ ਬਹੁਤ ਇੰਪੋਰਟੈਂਟ ਕੰਮ ਪੈ ਗਿਆ ਤਾਂ ਕਰਕੇ। ਤੇ ਫਿਰ ਅਸੀਂ ਸੋਚਿਆ ਵੀ ਸ਼ਨੀਵਾਰ ਨੂੰ ਐਦਾਂ ਕਰਦੇ ਆਂ ਵੀ ਸ਼ਨੀਵਾਰ ਨੂੰ ਆਪਾਂ ਜਾਂਦੇ ਹਾਂ ਹੁਸ਼ਿਆਰਪੁਰ, ਤੇ ਉੱਥੇ ਬਹੁਤ ਸਾਰੀਆਂ ਚੀਜ਼ਾਂ ਨੇ ਦੇਖਣ ਵਾਲੀਆਂ। ਦਿਮਾਗ 'ਚ ਪਲਾਨ ਹੈਗਾ ਵੀ ਕਿਤੇ ਕਿਤੇ ਜਾਣਾ, ਤੇ ਪਰ ਅੜਚਣਾ ਬਹੁਤ ਆ ਰਹੀਆਂ ਨੇ, ਕਿਉਂਕਿ ਇੱਕ ਤਾਂ ਗਰਮੀ ਹੋਣੀ ਹੈ ਤੇ ਮੋਟਰਸਾਈਕਲ ਤੇ ਥੋੜਾ ਜਿਹਾ ਇਦਾਂ ਹੁੰਦਾ ਵੀ ਇੱਕ ਤਾਂ ਮੈਨੂੰ ਆਹ ਦੇਖ ਲਓ, ਵਲੌਗ ਨਹੀਂ ਬਣਾਉਣ ਦਿੰਦੀ ਵੀ, ਆਹ ਦੇਖ ਲਓ।
ਮੈਂ ਕੁਛ ਨਹੀਂ ਕਰ ਰਹੀ।
ਹੈਂ ਬਈ, ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਉੱਪਰ ਮੋਟਰਸਾਈਕਲ ਦੀ ਸੀਟ ਬਹੁਤ ਤੰਗ ਆ ਤੇ ਤੁਸੀਂ ਸਮਝ ਸਕਦੇ ਹੋ ਵੀ ਬਹੁਤ ਬੁਰਾ ਹਾਲ ਹੋ ਜਾਂਦਾ, ਬੈਠੇ ਬੈਠੇ ਦੁਖਣ ਲੱਗ ਜਾਂਦਾ ਸਾਰਾ ਕੁਝ।
ਓ ਓ ਓ
ਤੇ ਤਾਂ ਕਰਕੇ ਬੜੀਆਂ ਸੋਚਾਂ 'ਚ ਪਏ ਹੋਏ ਆ। ਫਿਰ ਸੋਚਦੇ ਆ ਵੀ ਐਦਾਂ ਕਰਦੇ ਆ, ਗੱਡੀ ਚੱਲਦੇ ਆ। ਫਿਰ ਸੋਚਦੇ ਆ ਵੀ ਗੱਡੀ ਤੇਲ ਜ਼ਿਆਦਾ ਲਾ ਜਾਣਾ।
ਓ ਓ ਓ
ਇਹਨੇ ਮੈਨੂੰ ਬਹੁਤ ਸਤਾਇਆ ਹੋਇਆ। ਠੀਕ ਹੈ, ਖੁਸ਼ ਹੈ ਵੀ ਹਾਂ ਵੀ ਕੈਂਸਲ ਹੋ ਗਿਆ ਪਲਾਨ।
ਓ ਓ
ਜੇ ਮੈਂ ਠਾਣ ਲਿਆ ਨਾ ਵੀ ਜੇ ਜਾਣਾ ਹੈ,
ਬਾਬਾ ਜੀ,
ਜੇ ਮੈਂ ਠਾਣ ਲਿਆ ਤੇ ਫਿਰ ਮੈਂ ਸਾਈਕਲ ਤੇ ਵੀ ਚੱਲ ਜਾਣਾ ਹੈ।
ਮੇਰੇ ਪਹਾੜੀ ਵਾਲੇ ਬਾਬਾ, ਮੇਰੇ ਪਹਾੜੀ ਵਾਲੇ ਬਾਬਾ ਜੀ।
ਹਾਂ, ਸਿੱਧੀ ਜੀ ਗੱਲ ਹੈ, ਫਿਰ ਮੈਂ ਸਾਈਕਲ ਤੇ ਵੀ ਚੱਲ ਜਾਣਾ, ਸਮਝ ਗਈ ਨਾ?
ਨਹੀਂ ਨਹੀਂ, ਚਲੋ।